ਕੰਪਨੀ ਉੱਥੋਂ ਮੰਗਾ ਰਹੇ ਜਿਹੜੇ।
ਡਾਕਟਰ ਸਾਹਿਬ, ਅੱਜ ਮੇਰਾ ਪਟਿਆਲਾ ਮੈਂ ਹੀ ਸਵਾਰਾਂ ਦਾ ਇੱਕ ਮੁਹਿੰਮ ਚਲਾਈ ਗਈ ਹੈ।
ਇਹਨਾਂ ਵੱਲੋਂ ਹੁਣ ਅਸੀਂ ਇਹਨੂੰ ਕਰਤਾ ਜੀ, ਸਾਡਾ ਪਟਿਆਲਾ ਅਸੀਂ ਸਵਾਰੀਏ, ਤੇ ਅਸੀਂ ਇਹਨੂੰ 60 ਵਾਰਡਾਂ ਦੇ ਵਿੱਚ ਹਰ ਘਰ ਦੇ ਵਿੱਚ ਜਿਹੜੇ 2 ਡਸਟਬਿਨ ਦਿੱਤੇ ਜਾਣਗੇ ਗਿੱਲੇ ਤੇ ਸੁੱਕੇ ਕੂੜੇ ਲਈ। ਘਰ ਘਰ ਤੋਂ ਕਲੈਕਸ਼ਨ ਕਰਕੇ ਸਿੱਧਾ MRF ਤੇ ਜਾਏਗਾ, ਕਿਤੇ ਸੈਕੰਡਰੀ ਪੁਆਇੰਟਸ ਨਹੀਂ ਹੋਣਗੇ, ਸ਼ਹਿਰ ਥਾਂ ਥਾਂ ਦੇ ਕੂੜੇ ਦੇ ਢੇਰ ਨਹੀਂ ਹੋਣਗੇ। ਇਹ ਐਫਰਟ ਆ ਜੀ, ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ, ਬਟ ਅਸੀਂ ਇਹਨੂੰ ਡਿਟਰਮਾਈਂਡ ਹੈ। ਔਰ ਜਿਹੜਾ ਕਾਉਂਸਲਰ ਇਹ ਕਰੇਗਾ, ਆਪਣਾ ਸਭ ਤੋਂ ਪਹਿਲਾਂ ਆਪਣਾ ਕਰਕੇ ਦਿਖਾਏਗਾ, ਉਹਨਾਂ ਨੂੰ ਆਨਰ ਕੀਤਾ ਜਾਏਗਾ। ਔਰ ਜਿਹੜੇ ਲੋਕ ਲਿਟਰਿੰਗ ਕਰਨਗੇ, ਥਾਂ ਥਾਂ 'ਤੇ ਕੂੜਾ ਗੇਰਨਗੇ, ਉਹਨਾਂ ਨੂੰ ਜੁਰਮਾਨਾ ਵੀ ਸਾਨੂੰ ਉਮੀਦ ਹੈ ਕਿ ਨਹੀਂ ਕਰਨਾ ਪਏਗਾ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਰੇ ਘਰਾਂ ਵਾਲੇ ਆਪਣੇ ਘਰ ਤੋਂ ਜਿਹੜਾ ਕੂੜਾ ਸੈਗਰੀਗੇਟ ਕਰਕੇ ਰੱਖਣ ਅਤੇ ਉੱਥੇ ਡੋਰ ਟੂ ਡੋਰ ਕਲੈਕਸ਼ਨ ਹੋਵੇ, ਉਹਦਾ ਇੱਕ ਸਿਸਟਮ ਬਣਾ ਕੇ ਦਿਆਂਗੇ ਜੀ ਪਟਿਆਲੇ।
ਸਰ, ਕਈ ਜਗ੍ਹਾ ਤੇ ਨਾ ਜਿਹੜੇ ਕੂੜਾ ਚੱਕਣ ਵਾਲੇ ਨੇ ਪ੍ਰਾਈਵੇਟ ਲੱਗੇ ਹੋਏ ਨੇ, ਕੀ ਐਵੇਂ ਉਪਰਾਲਾ ਨਹੀਂ ਹੋ ਸਕਦਾ?
ਉਹਨਾਂ ਨੂੰ ਐਜੂਕੇਟ ਕਰਾਂਗੇ ਜੀ, ਉਹਨਾਂ ਨੂੰ ਆਪਣੇ ਨੈਟਵਰਕ ਦੇ ਵਿੱਚ ਲੈ ਕੇ ਆਵਾਂਗੇ। ਜਿਹੜਾ ਉਹ ਸੈਗਰੀਗੇਸ਼ਨ ਕਰਦੀ ਹੈ ਉੱਥੇ ਜਾ ਕੇ ਕਰਨਗੇ, ਉਹ ਜਿਹੜਾ ਸਾਡਾ MRF 'ਤੇ ਜਾ ਕੇ ਬੈਠ ਕੇ ਕਰਨਗੇ, ਥਾਂ ਥਾਂ 'ਤੇ ਨਹੀਂ ਕਰਨਗੇ, ਸ਼ਹਿਰ 'ਚ ਗੰਦ ਨਹੀਂ ਹੋਏਗਾ। ਉਹਨਾਂ ਦੀ ਇਨਕਮ ਨੂੰ ਵਧਾਵਾਂਗੇ ਅਸੀਂ, ਉਹਨਾਂ ਨੂੰ ਸੇਫਟੀ ਇਕਵਿਪਮੈਂਟ ਦੇਵਾਂਗੇ, ਯੂਨੀਫਾਰਮ ਦੇਵਾਂਗੇ ਉਹਨਾਂ ਨੂੰ, ਹੋਰ ਉਹਨਾਂ ਨੂੰ ਇਨਸੈਂਟਿਵ ਵੀ ਦੇਵਾਂਗੇ ਅਸੀਂ।
ਕੋਈ ਡੰਪਿੰਗ ਜਗ੍ਹਾ ਬਣਾਈ ਹੈ ਜਿੱਥੇ ਕੂੜਾ?
ਹਾਂਜੀ, 2 MRF ਬਣੇ ਹੋਏ ਸਾਡੇ ਕੋਲ, ਦੋ ਹੀ ਤਿੰਨ ਬਣੇ ਹੋਏ, ਇੱਕ ਤਾਂ ਦੌਲਤਪੁਰ 'ਚ ਹੈ ਜੀ, ਇੱਕ ਜਿਹੜਾ ਜਿੱਧਰ ਡੀਅਰ ਪਾਰਕ ਸਾਈਡ ਹੈ ਉਸ ਸਾਈਡ 'ਤੇ ਬਣਿਆ ਹੋਇਆ, ਕਈ ਬਣੇ ਹੋਏ ਜੀ ਉਹਦੇ 'ਚ। ਸਾਡੇ ਕੋਲ ਜਗ੍ਹਾ ਹੈਗੀ ਹੈ, MRF ਬਣੇ ਹੋਏ ਉੱਥੇ।
ਜੀ ਡਾਕਟਰ ਸਾਹਿਬ, ਆਤਿਸ਼ੀ ਨੂੰ ਲੈ ਕੇ ਲਗਾਤਾਰ ਹੀ ਬਿਆਨਬਾਜ਼ੀ ਹੋ ਰਹੀ ਹੈ, ਕਦੀ ਕਾਂਗਰਸ ਕਰ ਰਹੀ ਹੈ, ਕਦੀ ਬੀਜੇਪੀ ਕਰ ਰਹੀ ਹੈ, ਕਿ ਇਸ ਨੂੰ ਕਿਸ ਤਰ੍ਹਾਂ?
ਬਹੁਤ ਘਟੀਆ ਕਿਸਮ ਦੀ ਰਾਜਨੀਤੀ ਹੈ ਜੀ। ਇੱਕ ਜਿਹੜਾ ਹੈਗਾ ਆਪਣਾ ਇੱਕ ਝੂਠਾ ਵੀਡੀਓ ਸਰਕੂਲੇਟ ਕੀਤਾ ਜਾ ਰਿਹਾ, ਜਿਹੜੀ ਗੱਲ ਉਹਨਾਂ ਨੇ ਕਹੀ ਨਹੀਂ ਹੈ ਉਹਦੇ ਵਿੱਚ ਪਾ ਕੇ ਇਨਸਰਟ ਕਰਕੇ ਉਹਨਾਂ ਨੂੰ ਮਤਲਬ ਜਿਹੜਾ ਐਡੀਟਡ ਵੀਡੀਓ ਜਿਹਨੂੰ ਆਪਾਂ ਕਹਿੰਦੇ ਹਾਂ, ਸ਼ਰਾਰਤਪੂਰਨ। ਇਹਨਾਂ ਨੂੰ ਧਰਮ ਦੇ ਨਾਂ ਦੇ ਉੱਤੇ ਖਿਲਵਾੜ ਨਹੀਂ ਕਰਨਾ ਚਾਹੀਦਾ। ਇਹਨਾਂ ਨੂੰ ਲੋਕ ਮਾਫ ਨਹੀਂ ਕਰਨਗੇ, ਇਹਨਾਂ ਨੂੰ ਵੜਨ ਨਹੀਂ ਦੇਣਗੇ, ਇਹਨਾਂ ਨੂੰ ਭੱਜਣਾ ਔਖਾ ਹੋ ਜਾਏਗਾ। ਔਰ ਜਿਹੜਾ ਬੰਦਾ ਜਿਹਨੇ ਸ਼ੁਰੂਆਤ ਕੀਤੀ ਹੈ, ਉਹਦਾ ਤੁਹਾਨੂੰ ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਉਹਦਾ ਪਹਿਲਾਂ ਜਿਹੜਾ ਕਿਸ ਤਰ੍ਹਾਂ ਦਾ ਰੋਲ ਰਿਹਾ ਉਹਦਾ। ਉਹ ਇੱਕ ਮਤਲਬ ਇਹ ਘਟੀਆ ਕਿਸਮ ਦੀ ਰਾਜਨੀਤੀ ਹੈ ਜੀ। ਇਹਨਾਂ ਨੂੰ ਇਹ ਦਿੱਲੀ ਦੀ ਉੱਥੇ ਅਸੈਂਬਲੀ 'ਚ ਉੱਥੇ ਏਅਰ ਪੋਲਿਊਸ਼ਨ ਦੀ ਪ੍ਰੋਬਲਮ ਹੈ, ਸਾਡੇ ਵਲੰਟੀਅਰ, ਸਾਡੇ ਜਿਹੜੇ MLA ਸਾਹਿਬਾਨ ਉਹ ਡਿਸਕਸ ਕਰਨਾ ਚਾਹੁੰਦੇ ਸੀ, ਇਹ ਏਅਰ ਪੋਲਿਊਸ਼ਨ ਨੂੰ ਡਿਸਕਸ ਨਹੀਂ ਕਰਨਾ ਚਾਹੁੰਦੇ। ਇਹ ਜਿਹੜੀ ਜਮਨਾ ਮਈਆ ਹੈਗੀ ਆ ਉਹਦੀ ਪੋਲਿਊਸ਼ਨ ਨੂੰ ਡਿਸਕਸ ਨਹੀਂ ਕਰਨਾ ਚਾਹੁੰਦੇ। ਇਹ ਲੋਕਾਂ ਦੀਆਂ ਜਿਹੜੀਆਂ ਸਿਹਤ ਸਹੂਲਤਾਂ ਉਹਨਾਂ ਦੀ ਗੱਲ ਨਹੀਂ ਕਰਨਾ ਚਾਹੁੰਦੇ। ਇਹ ਐਜੂਕੇਸ਼ਨ ਦੀ ਗੱਲ ਨਹੀਂ ਕਰਨਾ ਚਾਹੁੰਦੇ। ਇਹਨਾਂ ਨੇ ਸਿਰਫ ਤੇ ਸਿਰਫ ਜਿਹੜਾ ਹੈਗਾ ਧਰਮ ਦੇ ਉੱਤੇ ਘਟੀਆ ਕਿਸਮ ਦੀ ਰਾਜਨੀਤੀ ਕਰਦੇ ਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਲੋਕਾਂ ਨੇ ਇਹਨਾਂ ਨੂੰ ਚੁਣਿਆ, ਇਸ ਕੰਮ ਲਈ ਨਹੀਂ ਚੁਣਿਆ ਉਹਨਾਂ ਨੇ।
328 ਸਰੂਪਾਂ ਨੂੰ ਲੈ ਕੇ ਬਾਦਲ ਸਰਕਾਰ ਦਾ ਹੱਥ ਲੱਗ ਰਿਹਾ ਪਿੱਛੇ ਪਿੱਛੇ, ਕਿਉਂਕਿ ਕਾਫੀ ਜ਼ਿਆਦਾ ਸਿਆਸਤ ਹੋ ਰਹੀ ਹੈ।
ਦੇਖੋ, ਹੁਣ ਜਦੋਂ ਇਨਕੁਆਇਰੀ ਹੋ ਰਹੀ ਹੈ, ਇਨਕੁਆਇਰੀ ਹੋ ਜਾਣ ਦਿਓ ਨਾ, law will take its course. ਤੁਹਾਡੇ ਸੱਚਾਈ ਤੁਹਾਡੇ ਸਾਹਮਣੇ ਆਉਣੀ ਸ਼ੁਰੂ ਹੋ ਗਈ ਹੈ, ਸਾਰੀ ਸੱਚਾਈ ਤੁਹਾਡੇ ਸਾਹਮਣੇ ਆ ਜਾਏਗੀ ਜੀ। ਹਾਂ,
ਡਾਕਟਰ ਸਾਹਿਬ, ਠੰਡ ਵਧੀ ਜਾ ਰਹੀ ਹੈ, ਬੱਚਿਆਂ ਔਰ ਬਜ਼ੁਰਗਾਂ ਨੂੰ ਕੀ ਮੈਸੇਜ ਦੇਣਾ?
ਮੈਂ ਕਹਿੰਦਾ ਜੀ ਆਪਣਾ ਜਿਹੜੇ ਬਜ਼ੁਰਗ ਹੈ ਉਹਨਾਂ ਨੂੰ, ਖਾਸ ਕਰਕੇ ਬੱਚਿਆਂ ਨੂੰ ਥੋੜ੍ਹਾ ਜਿਹਾ ਹੈਗਾ, ਅਗਲੇ 15-20 ਦਿਨ ਦੀ ਗੱਲ ਹੈ, ਸਵੇਰੇ ਸਵੇਰੇ ਉਹਨਾਂ ਨੂੰ ਮਤਲਬ ਅਵੋਇਡ ਕਰਨਾ ਚਾਹੀਦਾ ਬਾਹਰ ਜਾਣਾ, ਜਾਂ ਆਪਣਾ ਪੂਰਾ ਸਰੀਰ ਨੂੰ ਕਵਰ ਕਰਕੇ ਨੱਕ ਮੂੰਹ ਢੱਕ ਕੇ ਜੇ ਜ਼ਰੂਰੀ ਹੋਵੇ ਤਾਂ ਜਾਓ, ਅਦਰਵਾਈਜ਼ ਜਿਹੜਾ ਹੈਗਾ ਆਪਣਾ ਠੰਡ ਤੋਂ ਬਚਾਅ ਰੱਖਣਾ ਚਾਹੀਦਾ।
ਡਾਕਟਰ ਸਾਹਿਬ, ਐਮਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਪਟਿਆਲੇ ਦੇ ਆ?
ਨਹੀਂ, MCA ਨੂੰ ਤਾਂ ਮੈਂ ਬੇਨਤੀ ਕਰ ਚੁੱਕਿਆ ਕਿ ਆਪਣੇ ਆਪਣੇ ਵਾਰਡ ਨੂੰ ਚਮਕਾਓ, ਉੱਥੇ ਸਾਰਾ ਕੰਮ ਕਰਕੇ ਦਿਖਾਓ। ਹਾਂ, ਕਮਿਸ਼ਨਰ ਸਾਹਿਬ।
ਮੇਅਰ ਸਾਹਿਬ ਨੂੰ ਪਹਿਲੇ ਲਾ ਲਓ ਪਹਿਲੇ।